ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਰੋਖੇ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਪਸ਼ੂ ਵਿਖਾਵਾਂਗੇ, ਇੱਕ ਗੱਭਣ ਝੋਟੀ ਆ ਤੇ ਇੱਕ ਤੋਕੜ ਗੱਭਣ ਵਹਿੜ ਆ। ਤੇ ਆਪਾਂ ਪਹੁੰਚੇ ਆ ਬਾਈ ਕਰਨ ਦੇ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਵੀਰ ਜੀ। ਵੀਰੇ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਮੇਰਾ ਨਾਮ ਕਰਨ ਜੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਰਿਲਾਇੰਸ ਪੰਪ ਦੇ ਨਾਲ ਹੀ ਆ ਪਿੰਡ ਰੋਖੇ।
ਠੀਕ ਠੀਕ ਹੈ ਜੀ। ਫੋਨ ਨੰਬਰ ਬੋਲ ਦਿਓ।
ਸਤੱਤਰ ਇੱਕ ਸੌ ਛੇ ਸੱਠ ਅੱਠ ਸੌ ਪਚਾਸੀ।
ਠੀਕ ਹੈ ਜੀ। ਤੇ ਕਰੀਏ ਸ਼ੁਰੂਆਤ ਜੀ?
ਹਾਂਜੀ।
ਵੈੜ ਦਿਖਾ ਦਈਏ ਪਹਿਲਾਂ ਕਿ ਜਾਂ?
ਪਹਿਲਾਂ ਇਹੋ ਦਿਖਾ ਦਈਏ ਝੋਟੀ।
ਠੀਕ ਹੈ, ਠੀਕ ਹੈ ਜੀ। ਤੇ ਬਾਈ ਇਹਦੀ ਡਿਟੇਲ ਦੱਸੀ ਹਾਂ।
ਇਹ ਭਾਜੀ ਚੌਂਕ ਮਹੀਨੇ ਦੀ ਗੱਭਣ ਆ।
ਅੱਛਾ ਜੀ, ਚੈੱਕ ਪਾਸ।
ਹਾਂਜੀ, ਚੈੱਕ ਪਾਸ। ਹਾਂਜੀ
ਠੀਕ ਹੈ, ਠੀਕ ਹੈ। ਲਓ ਬਾਈ ਜੀ, ਨੀਲੀ ਰਾਵੀ ਆ ਗਈ ਜੇ ਪਿਓਰ, ਕਰੋ ਚੈੱਕ। ਤੇ ਕੱਦ ਕਾਠ ਬਹੁਤ ਹੀ ਚੰਗਾ ਝੋਟੀ ਦਾ ਤੇ ਚਾਰ ਮਹੀਨਿਆਂ ਦੀ ਚੈੱਕ ਪਾਸ ਆ। ਲਓ ਬਾਈ ਜੀ, ਕੱਦ ਕਾਠ ਦਾ ਕੋਈ ਸ਼ੱਕ ਨਹੀਂ ਤੇ ਨਿਸ਼ਾਨੀਆਂ ਵੀ ਜਿਹੜੀਆਂ ਸਾਰੀਆਂ ਕਵਰ ਕਰਦੀ ਆ। ਤੁਹਾਨੂੰ ਤੱਕ ਨਿਸ਼ਾਨੀ ਤੁਹਾਨੂੰ ਦਿਖਾਉਂਦੇ ਆ। ਥੱਲੀ ਸਾਈਡ ਤੇ ਵੀ ਆ ਗਈ ਹੈ ਤੇ ਬਾਕੀ ਥਣ ਥੁਣ ਆਪਾਂ ਦਿਖਾ ਦਿੰਦੇ ਤੁਹਾਨੂੰ ਲਾਗੇ ਤੋਂ। ਲਓ ਬਾਈ ਜੀ, ਕਰੋ ਚੈੱਕ ਤੁਸੀਂ, ਝੋਲੀ ਝਾਲੀ ਚੰਗੀ ਬਣਾ ਜਾਣੀ ਇਹਨੇ।
ਭਾਜੀ, ਟੀਕਾ ਬੜਾ ਵਧੀਆ ਲਵਾਇਆ।
ਅੱਛਾ ਜੀ, ਕਿਹੜਾ ਭਰਾ ਟੀਕਾ?
ਹਾਂ, ਟੀਕਾ ਨੀਲੀ ਰਾਵੀ ਦਾ ਹੀ ਭਰਾਇਆ ਵਾ, ਮੈਨੂੰ ਨਾਂ ਨਹੀਂ ਚੇਤੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਬਾਈ ਇਹਦਾ ਮੁੱਲ ਫਿਰ?
ਇਹਦਾ ਮੁੱਲ ਫੋਨ ਤੇ ਕਰਾਂਗੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਤੇ ਆ ਜਾਓ ਬਾਈ ਹੁਣ ਦੂਜੇ ਨੰਬਰ ਤੇ। ਦੱਸਿਓ ਬਈ ਵੈੜ ਦੇ ਬਾਰੇ।
ਇਹ ਭਾਜੀ ਦੋ ਮਹੀਨਿਆਂ ਦੀ ਗੱਭਣ ਜੇ, ਦੁੱਧ ਸੱਤ ਲੀਟਰ ਹੀ, ਹੁਣ ਤੁਸੀਂ ਛੇ ਹੀ ਮੰਨੋ।
ਅੱਛਾ ਜੀ। ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਕੱਲ੍ਹ ਦੀ ਚੈੱਕ ਕਰਾਈ ਆ ਪਰਸੋਂ ਦੀ, ਤੇ ਵੰਡ ਵੁੰਡ ਥੋੜਾ ਜਿਹਾ ਘੱਟ ਡਾਕਟਰ ਨੇ ਕਿਹਾ ਸੀ ਪਾਓ, ਗਰਮੀ ਗੁਰਮੀ।
ਲਓ ਬਾਈ, ਅੱਛਾ ਜੀ, ਠੀਕ ਹੈ, ਠੀਕ ਹੈ। ਅੱਛਾ ਅੱਛਾ, ਠੀਕ ਹੈ, ਵੰਡ ਕਰਕੇ ਘਟ ਗਈ ਦੁੱਧ।
ਹਾਂਜੀ, ਤੇ ਕੋ ਭਾਜੀ ਪੱਠੇ ਪੁੱਠੇ ਵੀ ਹੁਣ ਤੂੜੀ ਪੈਣ ਦੀ ਜੇ।
ਠੀਕ ਹੈ। ਆਹੋ ਚਲੋ ਹੁਣ ਥੋੜ੍ਹਾ ਪੱਠਿਆਂ ਦਾ ਛੋਟ ਆ ਜਾਣੀ ਆ।
ਹਾਂਜੀ।
ਤੇ ਬਈ ਇਹ ਕਿੰਨਵਾਂ ਸੂਆ ਸੂਈ ਆ ਤੇ ਕਿੰਨਵੇਂ ਲਈ ਗੱਭਣ ਹੋਣਾ ਇਹ ਪਤਾ?
ਇਹ ਤੀਜੇ ਦੀ ਗੱਭਣ ਜੇ।
ਠੀਕ ਹੈ। ਲਓ ਜੀ, ਤੀਜੇ ਸੂਏ ਲਈ ਗੱਭਣ ਜੇ।
ਹਾਂਜੀ।
ਤੇ ਸੱਜਰ ਨੇ ਕਿੰਨਾ ਕੁ ਦੁੱਧ ਭਰਿਆ?
ਸੱਜਣ ਨੇ ਬਾਰਾਂ ਕੁ ਕਿਲੋ ਭਰਿਆ ਜੀ ਥੱਲੇ।
ਅੱਛਾ ਜੀ। ਤੇ ਬਾਈ ਆਪਣੇ ਫਿਰ ਘਰ ਦੀਆਂ ਦੋਵੇਂ?
ਹਾਂਜੀ, ਘਰ ਦੀਆਂ ਜੀ, ਉਹ ਵੀ ਮੱਝ ਦੀ ਸੀ, ਮੱਝ ਵੇਚਤੀ।
ਠੀਕ। ਅੱਛਾ ਜੀ, ਠੀਕ ਹੈ। ਲਓ ਬਾਈ ਜੀ, ਘਰ ਦੇ ਬਾਈ ਦੇ ਕੋਲ ਪਸ਼ੂ ਆ ਤੇ ਕਰੋ ਚੈੱਕ। ਤੇ ਕਿੰਨਾ ਦੱਸਿਆ ਦੁੱਧ ਇਹਨੇ ਸੱਜਰ ਨੇ ਭਰਿਆ?
ਬਾਰਾਂ ਕੁ ਕਿਲੋ ਭਰਿਆ ਜੀ।
ਠੀਕ ਹੈ, ਠੀਕ ਹੈ। ਲਓ ਜੀ, ਬਾਰਾਂ ਕੁ ਲੀਟਰ ਜਿਹੜਾ ਸੱਜਰ ਨੇ ਦੁੱਧ ਭਰਿਆ ਵਾ ਤੇ ਇਸ ਟਾਈਮ ਜਿਹੜੀ ਦੋ ਮਹੀਨੇ ਦੀ ਚੈੱਕ ਪਾਸ ਕਰਾਤੀ ਹੈ ਬਾਈ ਨੇ ਤੇ ਛੇ ਲੀਟਰ ਦੁੱਧ ਬਿਲਕੁਲ ਤਿਆਰ ਆ। ਤੇ ਕਰੋ ਚੈੱਕ ਲਹੀਂ ਥਣ ਭਾਂਡਾ ਲਾਗੇ ਤੋਂ।
ਠੰਡੀ ਧੀਰੀ।
ਠੀਕ ਹੈ, ਠੀਕ ਹੈ ਜੀ। ਹੈ ਬਾਈ ਜੀ ਠੰਡੀ ਸੀਲ ਜੇ, ਕਰੋ ਚੈੱਕ ਤੁਸੀਂ। ਤੇ ਇਹਦਾ ਮੁੱਲ ਬਾਈ ਫਿਰ?
ਇਹਦਾ ਮੁੱਲ ਭਾਜੀ ਵੀਹ ਹਜ਼ਾਰ ਤੇ ਹਾਂ ਨਾ ਜਿਹੜੀ ਦੇਣੀ ਅਠਾਰਾਂ ਹਜ਼ਾਰ ਦੀ ਦੇ ਦਾਂਗੇ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਅਠਾਰਾਂ ਹਜ਼ਾਰ ਦੀ।
ਹਾਂਜੀ, ਇਹ ਆਪਣਾ ਚੈੱਕ ਕਰਾਵੇ ਡਾਕਟਰ ਲਿਆ ਕੇ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਤੁਹਾਡੇ ਕੋਲ ਹੈਗੀ ਨਾ ਵੀਡੀਓ ਜਿਹੜੀ ਚੈੱਕ ਆਪਾਂ ਕਰਾਈ?
ਹਾਂਜੀ ਹਾਂਜੀ ਉਹ ਡਾਕਟਰ ਦੀ ਵੀਡੀਓ ਜਿਹੜਾ ਕੋਈ ਆਊਗਾ ਉਹਨੂੰ ਵਿਖਾ ਦਾਂਗੇ ਵੀਡੀਓ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਾਈ ਦੇ ਕੋਲ ਵੀਡੀਓ ਵੀ ਸਾਂਭੀ ਪਈ ਆ ਚੈੱਕ ਪਾਸ ਦੀ, ਤੇ ਜਿਹੜੇ ਵੀਰ ਭਰਾ ਦੇ ਫਿੱਟ ਆਊਗੇ ਤੇ ਬਾਈ ਦੇ ਕੋਲੋਂ ਤੁਸੀਂ ਵੀਡੀਓ ਜਾਂ ਮੰਗਵਾ ਵੀ ਸਕਦੇ ਜੀ, ਇੱਥੇ ਆ ਕੇ ਤੁਸੀਂ ਖਰੀਦਣੀਆਂ ਤੇ ਫੋਨ ਦੇ ਵਿੱਚੋਂ ਵੇਖ ਸਕਦੇ ਜੇ।
ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਜਿਹੜੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।